ਜੱਗੀ, ਚਲੋ ਮੈਂ ਵੀ ਆਉਣੀ ਆ ਤੁਹਾਡੇ ਪਿੰਡ।
ਉਹ ਇੱਥੇ ਪਹਿਲਾਂ ਹੀ ਸ਼ੱਕ ਹੋ ਰਿਹਾ ਸਭ ਨੂੰ। ਚੰਗਾ।
ਉਹ ਕੀ ਐ ਇਹ ਸਭ? ਤੂੰ ਤਾਂ ਕਹਿੰਦੀ ਸੀ ਕੋਈ ਗੱਲ ਨਹੀਂ ਹੈਗੀ। ਤੂੰ ਸਾਡੇ ਬਾਰੇ ਇੱਕ ਵਾਰ ਨਹੀਂ ਸੋਚਿਆ? ਕਿਹਦੇ ਲਈ? ਉਹ ਜੱਗੀ ਲਈ? ਮੈਂ ਕਰਦਾ ਉਹਦੇ ਨਾਲ ਤਾਂ ਗੱਲ।
ਸੌਰੀ ਵੀਰੇ, ਸੌਰੀ, ਗਲਤੀ ਹੋ ਗਈ, ਹੁਣ ਤੋਂ ਨਹੀਂ ਕਰਦੀ।
ਉਹ ਤੂੰ ਆਪਦੀ ਭੈਣ ਬਾਰੇ ਸੋਚਿਆ ਕਦੇ? ਉਹਦੇ ਸਹੁਰਿਆਂ ਨੂੰ ਪਤਾ ਲੱਗੀ ਜੇ ਗੱਲ, ਕੀ ਸੋਚਣਗੇ ਉਹ?
ਅੱਗੇ ਤੋਂ ਨਹੀਂ ਕਰਦੀ ਵੀਰੇ, ਸੌਰੀ।
ਕੋਈ ਨਹੀਂ, ਉਹਨੂੰ ਤਾਂ ਮੈਂ ਦੱਸਦਾ ਅੱਜ।
ਵੀਰੇ, ਅੱਜ ਨਾ ਜਾਇਓ, ਉਹ ਕੁਲਜੀਤ ਨੂੰ ਰਿਸ਼ਤੇ ਵਾਲੇ ਦੇਖਣ ਆ ਰਹੇ ਆ।
ਉਹ ਤੈਨੂੰ ਉਹਨਾਂ ਦੀ ਬੜੀ ਪਰਵਾਹ ਆ, ਸਾਡੀ ਇੱਜ਼ਤ ਦੀ ਕੋਈ ਪਰਵਾਹ ਨਹੀਂ ਤੈਨੂੰ।
ਸੌਰੀ ਵੀਰੇ, ਪਲੀਜ਼ ਅੱਜ ਨਾ ਜਾਇਓ।
ਉਰੇ ਛੱਡ ਫੋਨ, ਮੈਂ ਦੱਸਦਾ ਉਹਨੂੰ।
ਵੀਰੇ ਪਲੀਜ਼ ਐਦਾਂ ਨਾ ਕਰੋ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਕੁਲਜੀਤ। ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਪੁੱਤ। ਪੁੱਤ ਕਮਲ, ਆ ਤਾਂ ਤੈਂ ਬਾਲਾ ਵਧੀਆ ਕਰਿਆ ਜਿਹੜਾ ਸਾਨੂੰ ਇੱਧਰਲੇ ਘਰ ਬੁਲਾ ਲਿਆ, ਨਹੀਂ ਉੱਧਰ ਤਾਂ ਆਪਾਂ ਤੰਗੇ ਹੋਈ ਜਾਂਦੇ। ਨਾਲੇ ਸੁੱਖ ਨਾਲ ਤੁਹਾਡੇ ਸਾਰਾ ਸਮਾਨ ਵੀ ਹੈਗਾ, ਉਹ ਕੱਪ ਪਲੇਟਾਂ ਜੀਆਂ ਜਿਹੜਾ ਕੁਛ ਆਪਾਂ ਨੂੰ ਚਾਹੀਦਾ ਅੱਜ।
ਓਹੋ ਚਾਚੀ ਜੀ, ਆਹ ਗੱਲ ਕਹਿ ਕੇ ਤੁਸੀਂ ਮੈਨੂੰ ਕਿਉਂ ਸ਼ਰਮਿੰਦਾ ਕਰਦੇ ਹੋ? ਨਾਲੇ ਕੁਲਜੀਤ ਸਾਡੀ ਵੀ ਤਾਂ ਕੁੜੀ ਆ, ਸਾਡਾ ਵੀ ਕੋਈ ਫਰਜ਼ ਬਣਦਾ।
ਐਂ ਤਾਂ ਮੈਨੂੰ ਪਤਾ ਹੈ।
ਅਹ ਦੇਖ ਛੋਟੀ ਭੈਣ, ਇਹ ਘਰ ਤੇਰਾ ਹੀ ਹੈਗਾ, ਨਾਲੇ ਕੁੜੀ ਕਿਹੜਾ ਬਗਾਨੀ ਆ, ਇਹ ਵੀ ਸਾਡੀ ਆ, ਖੂਨ ਤਾਂ ਇੱਕੋ ਹੀ ਆ। ਕੀ ਹੋ ਗਿਆ ਜੇ ਆਪਾਂ ਡੋਡੀ ਰਹਿੰਦੇ ਆ?
ਮੰਮੀ, ਤੁਸੀਂ ਇੰਨੀ ਟੈਨਸ਼ਨ ਕਿਉਂ ਲਈ ਆ? ਤੁਸੀਂ ਤਾਂ ਐਵੇਂ ਕਰਦੇ ਹੋ ਜਿਵੇਂ ਅੱਜ ਰਿਸ਼ਤਾ ਨਹੀਂ, ਵਿਆਹ ਨਹੀਂ ਚੱਲਿਆ ਉਹ ਮੈਨੂੰ।
ਉਹ ਕੋਈ ਨਹੀਂ, ਵਿਆਹ ਵੀ ਆ ਜਾਊਗਾ ਇੱਕ ਦਿਨ, ਕਿਉਂ ਟੈਨਸ਼ਨ ਲਈ ਆ? ਮੰਮੀ, ਤੂੰ ਮੈਨੂੰ ਦੱਸ ਕੰਮ ਕੋਈ ਹੋਰ ਕਰਨ ਵਾਲਾ ਹੈਗਾ ਜੇ?
ਪੁੱਤ, ਕੰਮ ਤਾਂ ਸਾਰੇ ਹੋ ਗਏ, ਹੋ ਗਈ ਸਾਰੀ ਤਿਆਰੀ।
ਨਾ ਤੁਸੀਂ ਸਾਰਿਆਂ ਨੇ ਕਿਉਂ ਚੈਂ ਚੈਂ ਪੈ ਪੈ ਲਾਈ ਹੈਗੀ ਆ? ਕੀ ਪਤਾ ਹਜੇ ਰਿਸ਼ਤਾ ਪੱਕ ਠੱਕ ਹੋਊਗਾ ਕਿ ਨਾ, ਐਵੇਂ ਖਰਚੇ ਕਰੀ ਜਾਂਦੇ ਹੋਗੇ।
ਉਹ ਭੂਆ, ਤੇਤੋਂ ਤਾਂ ਨਹੀਂ ਕੁਝ ਲੈ ਰਹੇ, ਤੈਨੂੰ ਹੀ ਵਿੱਚ ਤਕਲੀਫ ਹੋਈ ਜਾਂਦੀ ਆ।
ਲੈ ਦੇਖ ਲੈ ਭਾਬੀ, ਫਿਰ ਤੁਸੀਂ ਆਖੋਗੇ ਭੂਆ ਬੋਲਦੀ ਆ।
ਮੇਰੀ ਗੱਲ ਸੁਣ, ਨਿਆਣਾ ਹੈ, ਤੈਨੂੰ ਮਜ਼ਾਕ ਕਰਦਾ।
ਨਾ ਟੀਚਰਾਂ ਕਰਨ ਨੂੰ ਇਹ ਮੇਰਾ ਦਿਓਰ ਲੱਗਦਾ ਹੈਗਾ?
ਭੂਆ ਜੀ, ਅੱਜ ਸ਼ਗਨਾਂ ਦਾ ਦਿਨ ਆ, ਕਿਉਂ ਤੁਸੀਂ ਕਲੇਸ਼ ਪਾਉਂਦੇ ਹੋ?
ਤੁਸੀਂ ਗੁੱਸਾ ਨਾ ਕਰੋ ਭੈਣ ਜੀ, ਨਿਆਣਾ ਹੈ ਉਹ।
ਚੁੱਪ ਕਰ।
ਚਲੋ ਚਲੋ ਚਲੋ, ਚਲੋ ਅੰਦਰ ਚਲੋ ਚਲੋ।
ਕੋਈ ਨਹੀਂ, ਆਜੋ ਆਜੋ।
ਵੀਰੇ, ਬਹੁਤ ਤਮਾਸ਼ਾ ਹੋ ਜਾਣਾ, ਪਲੀਜ਼ ਨਾ ਜਾਓ।
ਉਹ ਤੈਨੂੰ ਬੜੀ ਪਰਵਾਹ ਉਹਨਾਂ ਦੀ, ਹੋ ਜਾਣ ਦੇ ਅੱਜ ਜਿਹੜਾ ਕੁਝ ਹੁੰਦਾ। ਮੈਂ ਅੱਜ ਉਹਨੂੰ ਪੁੱਛਣਾ ਹੀ ਆ, ਉਹਨੇ ਇੱਥੇ ਤੱਕ ਸੋਚਿਆ ਵੀ ਕਿਵੇਂ?
ਤੁਸੀਂ ਜੋ ਕਹੋਗੇ ਮੈਂ ਕਰੂੰਗੀ, ਜਿਹਦੇ ਨਾਲ ਵਿਆਹ ਕਰਵਾਉਣ ਨੂੰ ਕਹੋਗੇ ਕਰਵਾ ਲੂੰਗੀ, ਪਲੀਜ਼ ਨਾ ਜਾਓ।
ਉਹ ਮੈਨੂੰ ਅੱਜ ਕਰ ਲੈਣ ਦੇ ਉਹਦੇ ਨਾਲ ਗੱਲ ਇੱਕ ਵਾਰੀ, ਉਹਨੇ ਇੰਨਾ ਕੁਝ ਸੋਚਿਆ ਵੀ ਕਿਵੇਂ?
ਨਹੀਂ ਵੀਰੇ, ਪਲੀਜ਼ ਨਾ ਜਾਓ, ਪਲੀਜ਼।
ਉਹ ਤੈਨੂੰ ਜ਼ਿਆਦੇ ਪਰਵਾਹ ਉਹਨਾਂ ਦੀ, ਚੁੱਪ ਕਰ, ਅੱਜ ਪੁੱਛ ਕੇ ਹੀ ਹਟੂ ਉਹਨੂੰ ਮੈਂ।
ਹੋ ਗਈ ਤਿਆਰ ਜੀਤੀ?
ਤਿਆਰ ਤਾਂ ਹੋ ਗਈ, ਪਰ ਤੁਹਾਨੂੰ ਸੱਚ ਗੱਲ ਦੱਸਾਂ, ਮੈਂ ਨਾ ਹਲੇ ਤਿਆਰ ਨਹੀਂ ਹੈਗੀ ਇਹ ਸਭ ਲਈ। ਮੈਂ ਹਲੇ ਵਿਆਹ ਨਹੀਂ ਕਰਾਉਣਾ।
ਓਹੋ, ਤੂੰ ਕਿਉਂ ਵਾਧੂ ਦੀ ਟੈਨਸ਼ਨ ਲਈ ਜਾਂਦੀ ਆ? ਕੋਈ ਇਸ਼ੂ ਨਹੀਂ ਹੈਗਾ ਕਮਲੀਏ, ਪਹਿਲਾਂ ਪਹਿਲਾਂ ਹੀ ਐਵੇਂ ਲੱਗਦਾ ਹੁੰਦਾ, ਬਾਅਦ ਦੇ ਵਿੱਚ ਜਦੋਂ ਨਾ ਇੱਕ ਦੂਜੇ ਨੂੰ ਜਾਣਨ ਲੱਗ ਜਾਓਗੇ ਸਭ ਸੈੱਟ ਹੋ ਜਾਊਗਾ।
ਕੋਈ ਨਹੀਂ, ਕਰ ਲਓ ਤੁਸੀਂ ਵੀ ਤੰਗ ਮੈਨੂੰ। ਸਾਰੇ ਨਾ ਬਸ ਮਿਲ ਕੇ ਘਰੋਂ ਕੱਢਣ ਤੇ ਲੱਗੇ ਹੋਏ ਹੋ।
ਮੁੰਡਾ ਤਾਂ ਸੋਹਣਾ ਹੈ ਨਾ?
ਹਾਂ
ਹਾਂ, ਮੰਮੀ ਦਾ ਸੁਭਾਅ ਵਧੀਆ ਲੱਗਦਾ।
ਗੁੱਡੀ ਨੂੰ ਲਿਆਓ ਜੀ, ਹੁਣ ਫੋਟੋਆਂ ਤੇ ਉਹਨਾਂ ਪਤਾ ਨਹੀਂ ਲੱਗਦਾ ਹੈਗਾ, ਉਹ ਫੈਂਟਰ ਫੁੱਟਰ ਜੇ ਲਾ ਲੈਂਦੇ ਨਾ ਜੀ।
ਕਮਲ ਪੁੱਤ, ਜੀਤੀ ਨੂੰ ਲੈ ਕੇ ਆ। ਆਜੋ, ਆਪਾਂ ਲੈ ਕੇ ਆਈਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ ਰਾਜੇ।
ਕੁੜੀ ਤਾਂ ਸਾਡੀ ਬਥੇਰੀ ਸਿਆਣੀ ਹੈ ਜੀ।
ਆਂਟੀ, ਸਾਡੇ ਫਾਦਰ ਨਹੀਂ ਹੈਗੇ, ਇਸ ਘਰ 'ਚ ਵੱਡਾ ਵੀ ਮੈਂ ਹੀ ਆ ਤੇ ਛੋਟਾ ਵੀ ਮੈਂ ਹੀ ਆ। ਮੈਂ ਤਾਂ ਸਗੋਂ ਤੁਹਾਨੂੰ ਇਹ ਪੁੱਛਣਾ ਸੀਗਾ, ਤੁਹਾਡੀ ਕੋਈ ਡਿਮਾਂਡ ਤਾਂ ਨਹੀਂ ਹੈਗੀ? ਕੋਈ ਮੰਗ ਆ ਤਾਂ ਦੱਸ ਦਿਓ।
ਭੈਣ ਜੀ, ਸਾਡੇ ਤਾਂ ਘਰ 'ਚ ਇਹੀ ਹੈ ਇਕੱਲਾ ਕਮਾਉਣ ਵਾਲਾ।
ਸਾਡੀ ਪੁੱਤ ਕੋਈ ਮੰਗ ਨਹੀਂ, ਸਾਡੇ ਰੱਬ ਦਾ ਦਿੱਤਾ ਹੋਇਆ ਬਥੇਰਾ ਕੁਛ ਹੈ। ਸਾਨੂੰ ਤਾਂ ਇਹ ਸਾਰਾ ਕੁਝ ਪਸੰਦ ਹੈ, ਬਾਕੀ ਹੁਣ ਘਰੇ ਜਾ ਕੇ ਸਲਾਹ ਕਰਕੇ ਫੇਰ ਦੱਸਾਂਗੇ।
ਉਹ ਜੱਗੀ ਕਿੱਥੇ ਆ?
ਵੀਰੇ ਤੁਸੀਂ ਇੱਥੇ, ਕੀ ਗੱਲ ਹੋ ਗਈ?
ਮੈਨੂੰ ਐ ਦੱਸ, ਆਪਣੇ ਉਧਰ ਹੀ ਕਰੀਆਂ?
ਹਾਂ, ਮੇਰੀ ਗੱਲ ਸੁਣੋ ਵੀਰੇ, ਇੱਕ ਮਿੰਟ ਇੱਧਰ ਆ ਕੇ। ਵੀਰੇ, ਮੈਂ ਤਾਂ ਜੱਗੀ ਨੂੰ ਪੁੱਛਿਆ ਸੀ, ਪਰ ਉਹਨਾਂ ਨਾ ਮੇਰੀ ਗੱਲ ਮਜ਼ਾਕ ਚ ਲਈ।
ਤੇ ਉਹਨੇ ਸੋਚ ਵੀ ਕਿਵੇਂ ਲਿਆ ਯਾਰ ਵੀ ਅਸੀਂ ਉਹਦੇ ਨਾਲ ਵਿਆਹ ਕਰ ਦਾਂਗੇ।
ਗੁੱਸਾ ਤਾਂ ਵੀਰੇ ਮੈਨੂੰ ਵੀ ਬਹੁਤ ਆਉਂਦਾ ਜੱਗੀ ਤੇ। ਖੈਰ ਮੁੰਡਾ ਤਾਂ ਸਾਊ ਆ, ਚੰਗਾ ਵੀ ਬਹੁਤ ਆ, ਪਰ ਪੱਲੇ ਧੱਲੇ ਉਹਨਾਂ ਦੇ ਕੁਝ ਹੈ ਨਹੀਂ।
ਉਹ ਚੰਗੇ ਹੋਣ ਨਾਲ ਨਾ ਘਰ ਨਹੀਂ ਚੱਲਦੇ, ਘਰ ਪੈਸੇ ਨਾਲ ਚੱਲਦੇ ਨੇ।
ਵੀਰੇ ਉਹ ਤਾਂ ਮੈਂ ਤੁਹਾਡੀ ਗੱਲ ਸਮਝਦੀ ਆ, ਤੁਸੀਂ ਐਂ ਕਰੋ, ਤੁਸੀਂ ਹੁਣ ਚਲੇ ਜਾਓ, ਮੈਂ ਆਪੇ ਗੱਲ ਕਰ ਲੂੰਗੀ।
ਉਹ ਨਹੀਂ, ਮੈਂ ਨਹੀਂ ਜਾਂਦਾ, ਮੈਂ ਅੱਜ ਉਹਦੇ ਨਾਲ ਨਾ ਗੱਲ ਸਾਰੀ ਕਰਕੇ ਜਾਊਂ, ਆ ਪ੍ਰੋਗਰਾਮ ਜਾਂ ਨਿਬੜ ਜੇ ਉਹਨਾਂ ਦਾ।
ਸਾਡੇ ਵੱਲੋਂ ਤਾਂ ਹਾਂ ਹੈ ਜੀ, ਬਾਕੀ ਰਿਸ਼ਤੇਦਾਰਾਂ ਦਾ ਮਾਨ ਤਾਨ ਰੱਖਣਾ ਪੈਂਦਾ।
ਕਮਲ ਕਿੱਧਰ ਗਈ?
ਉਹ ਤਾਈ, ਉਹ ਤਾਂ ਕੰਮ ਤੋਂ ਬਚਣ ਦੀ ਮਾਰੀ ਟਲ ਗਈ ਹੋਣੀ ਇੱਧਰ ਉੱਧਰ।
ਵੇ ਇੰਨਾ ਤਾਂ ਕੰਮ ਕਰਿਆ ਬਹੂ ਨੇ।
ਲੈ ਫਿਰ ਆਹ ਖਲਾਰਾ ਨਹੀਂ ਚੱਕਣਾ, ਇਹਨੂੰ ਕੌਣ ਚੱਕੂਗਾ?
ਲੈ, ਇੰਨਾ ਤਾਂ ਉਹਨੇ ਕੰਮ ਕੀਤਾ ਆ, ਹੁਣ ਠੇਕਾ ਲਿਆ, ਆਪੇ ਕਰ ਲੋ।
ਉਹ ਭੂਆ, ਇਹ ਸਾਡੀ ਆਪਸ ਦੀ ਗੱਲ ਆ, ਨਾਲੇ ਜਿੱਥੇ ਪਿਆਰ ਹੁੰਦਾ ਉੱਥੇ ਹੱਕ ਵੀ ਹੁੰਦਾ ਆ, ਤੂੰ ਹੀ ਵਿੱਚ ਬੋਲਣ ਲੱਗ ਜਾਇਆ ਕਰ।
ਆ ਦੇਖ ਲੈ ਭਾਬੀ, ਕਰਾ ਲਾ ਇਹਨੂੰ ਚੁੱਪ, ਫਿਰ ਕਹਿੰਦੇ ਹੋ ਭੂਆ ਆਉਂਦੀ ਨਹੀਂ।
ਚਲੋ ਭੈਣ ਜੀ, ਆਪਾਂ ਚੱਲੀਏ ਉਧਰ ਨੂੰ।
ਭਰਜਾਈ, ਹਾਂ ਤੇਰੇ ਭਰਾ ਨੇ ਰਿਸ਼ਤਾ ਕਰਾ ਤਾਂ ਦਿੱਤਾ, ਹੁਣ ਉਸੇ ਨੂੰ ਕਹਿ ਦੀ ਸਾਰਾ ਕੰਮ ਸਾਂਭ ਲੂ। ਹੁਣ ਅਸੀਂ ਕੀ ਕਰਾਉਣਾ ਇੱਥੇ ਆ ਕੇ?
ਕਾਹਨੂੰ ਭੈਣ ਜੀ ਬੋਲੀ ਜਾਂਦੀ ਆ, ਨਿਆਣਾ ਹੈ, ਸਾਰੇ ਜਵਾਕਾਂ ਹੀ ਬੋਲਦੇ। ਚੱਲ ਆਪਾਂ ਚੱਲੀਏ, ਆ ਜਾ।
ਜੱਗੀ ਪੁੱਤ, ਤੈਨੂੰ ਕਿਹੋ ਜਿਹਾ ਲੱਗਿਆ ਰਿਸ਼ਤਾ, ਕਿਵੇਂ ਲੱਗੇ ਬੰਦੇ?
ਮੰਮੀ, ਮੈਨੂੰ ਬੰਦੇ ਦਾ ਵਧੀਆ ਲੱਗੇ, ਮੁੰਡਾ ਵੀ ਸੋਹਣਾ ਆ, ਨਾਲੇ ਡਿਮਾਂਡ ਵੀ ਨਹੀਂ ਹੈਗੀ ਕੋਈ।
ਹਾਂ ਹਾਂ, ਪਰ ਪੁੱਤ ਜੇ ਤੇਰਾ ਮਾਮਾ ਆ ਜਾਂਦਾ ਅੱਜ ਤਾਂ ਜ਼ਿਆਦਾ ਵਧੀਆ ਹੋ ਜਾਂਦਾ।
ਹਾਂ, ਇਹ ਤਾਂ ਹੈ। ਹੁਣ ਤਾਂ ਬਸ ਛੇਤੀ ਛੇਤੀ ਕਰਦੀ ਹੈ ਬਸ ਹਨਾ ਆਪਾਂ ਰਿਸ਼ਤਾ।
ਹਾਂ ਹਾਂ।
ਇੰਨੀ ਕਾਹਲੀ ਮੈਨੂੰ ਘਰੋਂ ਕੱਢਣ ਦੀ?
ਲੈ ਹੈ ਪੁੱਤ, ਕਰਨਾ ਹੀ ਕਰਨਾ, ਨਾਲੇ ਧੀਆਂ ਤਾਂ ਰਾਜੇ ਰਾਣੇ ਨਹੀਂ ਰੱਖ ਸਕੇ, ਇੱਕ ਦਿਨ ਤਾਂ ਪੁੱਤ ਜਾਣਾ ਹੀ ਪਊਗਾ।
ਹੂੰ।
ਚੱਲ ਜੂੰਗੀ, ਕੋਈ ਨਹੀਂ।
ਚੱਲ ਫਿਰ ਪਹਿਲਾਂ ਇੱਥੋਂ ਤਾਂ ਚੱਲ, ਆਹ ਸਮਾਨ ਸਾਂਭ, ਘਰ ਨੂੰ ਚੱਲੀਏ।
ਆ ਬਾਗੇ ਮੈਨੂੰ ਲੱਗਦਾ ਨਿਬੜ ਗਿਆ ਪ੍ਰੋਗਰਾਮ ਜਾਂ ਵੀ ਇਹਨਾਂ ਦਾ।
ਵੀਰੇ, ਮੇਰੀ ਗੱਲ ਤਾਂ ਸੁਣ।